ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਬਰਕਤ ਵੀਡੀਓ ਬਾਰੇ। ਵੀਡੀਓ ਵਿੱਚ ਦੇਖੇ ਕਿ ਵਿੱਕੀ ਪ੍ਰੀਤ ਦੇ ਮੋਬਾਈਲ ਫੋਨ ਦੀ ਸਾਰੀ ਸੈਟਿੰਗ ਕਰ ਦਿੰਦਾ ਹੈ। ਉਸ ਫੋਨ ਦੇ ਵਿੱਚ ਕੁਝ ਨਵੇਂ ਫੀਚਰ ਹੁੰਦੇ ਹਨ ਤੇ ਵਿੱਕੀ ਸਾਰਿਆਂ ਨੂੰ ਕੰਟੀਨਿਊ ਕਰ ਦਿੰਦਾ ਹੈ, ਪਰ ਉਸ ਨੂੰ ਨਹੀਂ ਪਤਾ ਕਿ ਪੰਗਾ ਤਾਂ ਇੱਥੇ ਹੀ ਪਵੇਗਾ। ਪ੍ਰੀਤ ਵਿੱਕੀ ਨੂੰ ਕਹਿੰਦੀ ਹੈ ਕਿ ਮੈਂ ਆਪਣੀ ਮੰਮੀ ਨਾਲ ਵੀਡੀਓ ਕਾਲ ਤੇ ਗੱਲ ਕਰਨੀ ਹੈ। ਵਿੱਕੀ ਕਹਿੰਦਾ ਹੈ ਕਿ ਤੂੰ ਕਰ ਲੈ ਆਪਣੀ ਮਾਂ ਦੇ ਨਾਲ ਗੱਲਾਂ। ਤੇ ਫਿਰ ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮੰਮੀ, ਪ੍ਰੀਤ ਤਾਂ ਹੁਣ ਸੋਨੇ ਦੀ ਮੁਰਗੀ ਹੈ। ਤਦ ਉਸ ਦੀ ਮੰਮੀ ਥੋੜੀ ਗੁੱਸੇ 'ਚ ਕਹਿੰਦੀ ਹੈ ਕਿ ਤੂੰ ਉਸ ਨੂੰ ਆਪਣਾ ਮੋਬਾਈਲ ਦੇ ਦਿੰਦਾ ਤੇ ਤੂੰ ਖੁਦ ਨਵਾਂ ਮੋਬਾਈਲ ਲੈ ਲੈਂਦਾ। ਤਦ ਵਿੱਕੀ ਕਹਿੰਦਾ ਹੈ ਕਿ ਮੰਮੀ, ਮੈਂ ਏਦਾਂ ਹੀ ਕਰਨਾ ਹੈ, 2-4 ਦਿਨ ਇਹਦੇ ਕੋਲ ਮੋਬਾਈਲ ਫੋਨ ਰਹੇਗਾ ਤੇ ਇਸ ਨੂੰ ਏਦਾਂ ਲੱਗੇਗਾ ਕਿ ਵਿੱਕੀ ਮੇਰੇ ਲਈ ਲੈ ਕੇ ਆਇਆ ਸੀ ਤੇ ਫਿਰ ਮੈਂ ਇਸ ਤੋਂ ਮੋਬਾਈਲ ਫੋਨ ਲੈ ਲਵਾਂਗਾ ਤੇ ਇਸ ਨੂੰ ਆਪਣਾ ਮੋਬਾਈਲ ਫੋਨ ਦੇ ਦੇਵਾਂਗਾ। ਫਿਰ ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਤੂੰ ਇਸ ਨੂੰ ਕਿਸੇ ਵੀ ਗੱਲ ਤੇ ਰੋਕਾ ਟੋਕਾ ਨਾ ਕਰਿਆ ਕਰ, ਜੇ ਇਹ ਖੁਸ਼ ਰਹੂਗੀ ਤਾਂ ਇਸਦੀ ਮਾਂ ਖੁਸ਼ ਰਹੂਗੀ ਤੇ ਜੇ ਇਸਦੀ ਮਾਂ ਖੁਸ਼ ਰਹੂਗੀ ਤਾਂ ਆਪਾਂ ਨੂੰ ਚੀਜ਼ਾਂ ਮਿਲਣਗੀਆਂ। ਫਿਰ ਪ੍ਰੀਤ ਕਹਿੰਦੀ ਹੈ ਕਿ ਮੈਂ ਸੋਨੂ ਜੀਤਾ ਕੇ ਘਰੇ ਜਾਣਾ ਹੈ, ਤਾਂ ਵਿੱਕੀ ਉਸ ਨੂੰ ਉੱਥੇ ਜਾਣ ਲਈ ਵੀ ਨਹੀਂ ਰੋਕਦਾ। ਤੇ ਫਿਰ ਪ੍ਰੀਤ ਕਹਿੰਦੀ ਹੈ ਕਿ ਮੈਂ ਉਹਨਾਂ ਦੇ ਘਰ ਜਾ ਕੇ ਹੀ ਮੰਮੀ ਨਾਲ ਗੱਲ ਕਰ ਲਵਾਂਗੀ ਤੇ ਨਾਲੇ ਭੂਆ ਜੀ ਦੀ ਵੀ ਗੱਲ ਕਰਾ ਦੇਵਾਂਗੀ। ਫਿਰ ਉਹ ਸੋਨੂ ਜੀਤਾ ਦੇ ਘਰ ਚਲੀ ਜਾਂਦੀ ਹੈ ਤੇ ਉਹ ਸੋਨੂ ਨੂੰ ਆਪਣਾ ਮੋਬਾਈਲ ਫੋਨ ਵੀ ਦਿਖਾਉਂਦੀ ਹੈ ਤੇ ਕਹਿੰਦੀ ਹੈ ਕਿ ਇਹ ਫੋਨ ਮੈਨੂੰ ਵਿੱਕੀ ਨੇ ਲੈ ਕੇ ਦਿੱਤਾ ਹੈ। ਫਿਰ ਸੋਨੂ ਜੀਤਾ ਬੜੇ ਹੈਰਾਨ ਹੋ ਜਾਂਦੇ ਨੇ ਕਿ ਵਿੱਕੀ ਨੇ ਤੈਨੂੰ ਫੋਨ ਲਿਆ ਕੇ ਦਿੱਤਾ ਹੈ। ਫਿਰ ਸੋਨੂ ਉਸ ਨੂੰ ਪੁੱਛਦਾ ਹੈ ਕਿ ਇਹ ਫੋਨ ਕਿੰਨੇ ਦਾ ਆਇਆ ਹੈ, ਤਾਂ ਪ੍ਰੀਤ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ, ਵਿੱਕੀ ਨੇ ਤਾਂ ਮੈਨੂੰ ਸਰਪ੍ਰਾਈਜ਼ ਹੀ ਦਿੱਤਾ ਸੀ। ਤਾਂ ਫਿਰ ਉਹ ਆਪਣੀ ਮੰਮੀ ਨੂੰ ਫੋਨ ਲਗਾ ਲੈਂਦੀ ਹੈ ਤੇ ਉਸ ਵੇਲੇ ਉਸਦੇ ਮੋਬਾਈਲ ਫੋਨ ਤੇ ਦੋ ਮੈਸੇਜ ਆਉਂਦੇ ਹਨ। ਇੱਕ ਹੁੰਦਾ ਹੈ ਕਿ ਮੈਸੇਜ ਇਹ ਮੋਬਾਈਲ ਫੋਨ 15,000 ਦਾ ਹੈ। ਦੂਸਰਾ ਮੈਸੇਜ ਆਉਂਦਾ ਹੈ ਕਿ ਇਹ ਮੋਬਾਈਲ ਫੋਨ ਦੀ ਕੁਆਲਿਟੀ ਬਹੁਤ ਵਧੀਆ ਹੈ ਤੇ ਤੁਹਾਡਾ ਧੰਨਵਾਦ ਕਿ ਤੁਸੀਂ ਇੱਥੋਂ ਸ਼ਾਪਿੰਗ ਕੀਤੀ ਹੈ। ਫਿਰ ਉਹ ਆਪਣੀ ਮਾਂ ਨੂੰ ਦੱਸਦੀ ਹੈ ਕਿ ਮਾਂ, ਵਿੱਕੀ ਨੇ ਮੈਨੂੰ ਨਵਾਂ ਫੋਨ ਲੈ ਕੇ ਦਿੱਤਾ ਹੈ ਤੇ ਇਹ ਵੀ ਦੱਸਦੀ ਹੈ ਕਿ ਇਹ ਮੋਬਾਈਲ 15,000 ਦਾ ਆਇਆ ਹੈ। ਤਾਂ ਉਸਦੀ ਮਾਂ ਬੜੀ ਹੈਰਾਨ ਹੁੰਦੀ ਹੈ ਤੇ ਸੋਚਦੀ ਹੈ ਕਿ ਮੈਂ ਤਾਂ ਵਿੱਕੀ ਨੂੰ 25,000 ਦਿੱਤਾ ਸੀ ਤੇ ਇਸ ਨੇ ਤਾਂ 15,000 ਦਾ ਮੋਬਾਈਲ ਲੈ ਕੇ ਪ੍ਰੀਤ ਨੂੰ ਦਿੱਤਾ ਹੈ। ਫਿਰ ਉਹ ਸੋਚਦੀ ਹੈ ਕਿ ਇਸ ਤੋਂ ਵਧੀਆ ਤਾਂ ਮੈਂ ਖੁਦ ਹੀ ਪ੍ਰੀਤ ਨੂੰ ਫੋਨ ਲੈ ਦਿੰਦੀ, ਪਰ ਉਹ ਪ੍ਰੀਤ ਨੂੰ ਕੁਝ ਵੀ ਨਹੀਂ ਦੱਸਦੀ ਤੇ ਵਿੱਕੀ ਨੂੰ ਵੀ ਪੈਸੇ ਦਿੱਤੇ ਸੀ ਤੇ ਉਹ ਕਹਿੰਦੀ ਹੈ ਕਿ ਪੁੱਤ ਬਹੁਤ ਵਧੀਆ ਹੈ। ਫਿਰ ਪ੍ਰੀਤ ਕਹਿੰਦੀ ਹੈ ਕਿ ਮੰਮੀ, ਮੈਂ ਸੋਨੂ ਜੀਤਾ ਦੇ ਘਰ ਆਈ ਹੋਈ ਹਾਂ, ਤੁਸੀਂ ਭੂਆ ਜੀ ਨਾਲ ਗੱਲ ਕਰ ਲਓ। ਤਾਂ ਉਹਦੀ ਮਾਂ ਕਹਿੰਦੀ ਹੈ ਕਿ ਤੁਹਾਡੀ ਤਾਂ ਉਹਨਾਂ ਨਾਲ ਲੜਾਈ ਹੋਈ ਸੀ। ਤਾਂ ਪ੍ਰੀਤ ਕਹਿੰਦੀ ਹੈ ਕਿ ਮੈਂ ਤਾਂ ਵਿੱਕੀ ਤੋਂ ਪੁੱਛ ਕੇ ਆਈ ਹਾਂ ਤੇ ਵਿੱਕੀ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ, ਤੂੰ ਜਾ ਆ। ਫਿਰ ਉਸਦੀ ਮਾਂ ਕਹਿੰਦੀ ਹੈ ਕਿ ਮੈਂ ਕਿਸੇ ਹੋਰ ਦਿਨ ਭੂਆ ਜੀ ਨਾਲ ਗੱਲ ਕਰ ਲਵਾਂਗੀ। ਹੁਣ ਆਪਾਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਮੰਮੀ ਜੀ ਵਿੱਕੀ ਨੂੰ ਪੁੱਛਣਗੇ ਕਿ ਤੂੰ ਮੇਰੀ ਧੀ ਨੂੰ 15,000 ਦਾ ਫੋਨ ਕਿਉਂ ਲਿਆ ਕੇ ਦਿੱਤਾ, ਜਦ ਕਿ ਮੈਂ ਤੈਨੂੰ 25,000 ਦਿੱਤਾ ਸੀ, ਤੇ ਵਿੱਕੀ ਕੀ ਬਹਾਨਾ ਬਣਾਵੇਗਾ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ।